ਪਿੰਡ ਖਨਾਲ ਕਲਾਂ ਵਿਖੇ ਅਮਰੀਕ ਸਿੰਘ ਵੱਲੋਂ ਤੇ ਉਹਨਾਂ ਦੇ ਸਾਥੀਆਂ ਵੱਲੋਂ ਇੱਕੀ ਲੜਕੀਆਂ ਦਾ ਕੰਨਿਆ ਦਾਨ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਧਰਮਾਂ ਦੇ ਅਕੀਦਿਆਂ ਅਨੁਸਾਰ ਰਸਮੋ ਰਿਵਾਜ ਨਿਭਾਏ ਗਏ। ਇਸ ਮੌਕੇ ਵੱਖ-ਵੱਖ ਪਾਰਟੀਆਂ ਦੇ ਰਾਜਨੀਤਿਕ ਆਗੂਆਂ ਨੇ ਵੀ ਸ਼ਿਰਕਤ ਕੀਤੀ ਤੇ ਨਵੇਂ ਜੋੜਿਆਂ ਨੂੰ ਅਸ਼ੀਰਵਾਦ ਦਿੱਤਾ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸਮੇਤ ਬੀਜੇਪੀ ਨੇਤਾ, ਅਕਾਲੀ ਦਲ ਅੰਮ੍ਰਿਤਸਰ ਦੇ ਨੇਤਾ ਨੇ ਸ਼ਿਰਕਤ ਕੀਤੀ।
ਮਨ ਚਿੰਦਿਆ ਫਲ ਪਾਇਆ ਸੁਆਮੀ, ਹਰਿ ਨਾਮ ਵਜੀ ਵਾਧਾਈ। ਹਰਿ ਪ੍ਰਭ ਠਾਕੁਰ ਕਾਜ ਰਚਾਇਆ, ਧੰਨ ਹਿਰਦੈ ਨਾਮ ਵਿਵਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰਿ ਪਾਇਆ ਪ੍ਰਭ ਅਬਿਨਾਸੀ।
ਚੰਗਾ ਲੱਗਿਆ ਜੀ, ਤਾੜੀ ਮਾਰ ਦਿਓ।
ਪ੍ਰਧਾਨ ਦੇ ਲਖਵੀਰ ਜੀ, ਉਹ ਜ਼ਰੂਰ ਜਲਦੀ ਸੰਪਰਕ ਕਰਨ। ਉਹ ਤੇ ਸਾਡੇ ਕੁਲਦੀਪ ਸਿੰਘ ਜੀ ਕੂੜਾ ਜੀ, ਜਿਨ੍ਹਾਂ ਦੀ ਟੀਮ ਦਾ ਵੱਡਾ ਉਪਰਾਲਾ ਹੈ, ਬਹੁਤ ਸੋਹਣਾ ਜਿਹੜਾ ਇਹਨਾਂ ਨੇ ਪ੍ਰੋਗਰਾਮ ਨੂੰ ਜਿੱਤਿਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ।
ਅੱਜ ਖਨਾਲ ਦੀ ਸਾਰੀ ਸੰਗਤ ਵੱਲੋਂ ਇੱਕੀ ਜਿਹੜੇ ਉਹਨਾਂ ਪਰਿਵਾਰਾਂ ਦੀਆਂ ਕੁੜੀਆਂ, ਜਿਹੜੇ ਮੈਂ ਸਮਝਦਾ ਆਪਣੇ ਬੱਚਿਆਂ ਦਾ ਵਿਆਹ ਕਰਨ ਤੋਂ ਅਸਮਰੱਥ ਸੀ, ਉਹਨਾਂ ਦੇ ਅੱਜ ਸਾਰਿਆਂ ਨੇ ਮਿਲ ਕੇ ਇਹਨਾਂ ਸੰਗਤ ਨੇ ਵਿਆਹ ਕੀਤੇ ਨੇ। ਸੋ ਬਹੁਤ ਅੱਛਾ ਉਪਰਾਲਾ ਗਾ। ਸੋ ਇਹ ਸਾਰੇ ਮੁਬਾਰਕ ਦੇ ਮੁਬਾਰਕਬਾਦ ਦੇ ਪਾਤਰ ਨੇ, ਜਿਹੜੇ ਮੈਂ ਸਮਝਦਾ ਗਰੀਬ ਗੁਰਬੇ ਦੇ ਨਾਲ ਖੜਦੇ ਨੇ ਔਰ ਲੋਕਾਂ ਦੀ ਸੇਵਾ ਕਰਦੇ ਨੇ। ਸੋ ਸਾਰੀ ਸਾਰਿਆਂ ਦਾ, ਸਾਰੀ ਮੈਨੇਜਮੈਂਟ ਕਮੇਟੀ ਦਾ, ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਇਹਨਾਂ ਨੂੰ ਮੁਬਾਰਕ।
ਸਾਰਾ ਜੀ, ਅਜੀਬ ਜਿਹੀ ਗੱਲ ਦੇਖਣ ਨੂੰ ਮਿਲੀ ਹੈ ਕਿ ਸਾਰੇ ਧਰਮਾਂ ਦੇ ਜਿਹੜੇ ਇੱਥੇ
ਬਿਲਕੁਲ, ਇਹਨਾਂ ਨੇ ਬੜਾ ਅੱਛਾ ਉਪਰਾਲਾ ਕੀਤਾ ਕਿ ਸਾਰੇ ਧਰਮਾਂ ਜਾਤਾਂ ਨੂੰ ਛੱਡ ਕੇ ਸਾਰਿਆਂ ਨੂੰ ਬੁਲਾਇਆ ਗਿਆ, ਸੱਦਾ ਦਿੱਤਾ ਗਿਆ ਔਰ ਸਾਰੇ ਬੱਚੇ ਆਏ ਨੇਗੇ। ਸੋ ਨਵੇਂ ਜੋੜਿਆਂ ਨੂੰ ਸਾਰਿਆਂ ਨੂੰ, ਜਿਹੜੇ ਇੱਕੀ ਨਵੇਂ ਅੱਜ ਨਵੇਂ ਪਰਿਵਾਰ ਬਣੇ ਨੇਗੇ, ਉਹਨਾਂ ਇੱਕੀ ਨਵੇਂ ਪਰਿਵਾਰਾਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਆਸ਼ੀਰਵਾਦ, ਬਹੁਤ-ਬਹੁਤ ਮੁਬਾਰਕਾਂ। ਔਰ ਮੈਂ ਸਮਝਦਾ ਇਸ ਤਰ੍ਹਾਂ ਦੀ ਜਿਹੜੇ ਸਮਾਜ ਸੇਵੀ ਵਿਅਕਤੀ ਨੇ, ਉਹ ਲਗਾਤਾਰ ਸਮਾਜ ਦੀ ਸੇਵਾ ਕਰਦੇ ਰਹਿਣ ਦਾ ਸਮਾਜ ਜਿਹੜਾ ਉਹ ਅੱਗੇ ਵਧਦਾ ਰਹਿੰਦਾ।
ਵਧੀਆ ਲੱਗਿਆ ਜੀ, ਅਮਰੀਕਾ ਬਾਈ ਦਾ ਬਹੁਤ ਬਹੁਤ ਧੰਨ ਧੰਨਵਾਦ ਆ।
ਅੱਜ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਕਿ ਇੱਥੇ ਆਨੰਦ ਕਾਰਜ ਵੀ ਹੋ ਰਹੇ ਨੇ, ਨਿਕਾਹ ਵੀ ਪੜ੍ਹੇ ਜਾ ਰਹੇ ਨੇ, ਫੇਰੇ ਵੀ ਲਏ ਜਾ ਰਹੇ ਨੇ, ਇਹ ਇੱਕ ਸੰਗਮ ਨਹੀਂ ਲੱਗਦਾ ਤੁਹਾਨੂੰ ਵੀ ਬਹੁਤ ਵਧੀਆ ਪ੍ਰੋਗਰਾਮ ਹੋ ਰਿਹਾ?
ਹਾਂਜੀ ਹਾਂਜੀ, ਬਹੁਤ ਵਧੀਆ, ਕੋਈ ਕਮੀ ਨਹੀਂ ਪ੍ਰੋਗਰਾਮ 'ਚ, ਸਾਰਾ ਕੁਛ ਸੈੱਟ ਆ ਪੂਰਾ।
ਸਾਰੇ ਧਰਮਾਂ ਨੂੰ ਕਿਵੇਂ ਦੇਖਦੇ ਹੋ ਅੱਜ? ਸਾਰੇ ਧਰਮ
ਸਾਰੇ ਧਰਮ ਸਾਰੇ ਧਰਮ ਜੀ ਆਪਾਂ ਤਾਂ ਇੱਕੋ ਸਮਝਿਆ ਸਾਰੇ ਧਰਮਾਂ ਨੂੰ।
ਸੋ ਅਸੀਂ ਜਿੱਥੇ ਸਾਰੀ ਸੰਗਤ ਆ, ਸਾਡੀਆਂ ਭੈਣਾਂ,
ਸਾਰਿਆਂ ਨੂੰ ਸਤਿ ਸ੍ਰੀ ਅਕਾਲ, thank you ਸਾਰਿਆਂ ਜਿਹੜੇ ਮੇਰੇ ਵੀਰ ਭਰਾ ਇੱਥੇ ਆਏ ਨੇ ਨਾ ਜੀ। ਬਹੁਤ ਖੁਸ਼ੀ ਆ ਬਾਈ ਮੈਨੂੰ, ਬਹੁਤ ਜ਼ਿਆਦਾ, ਮਤਲਬ ਕਿ ਮੇਰੀ ਉਮੀਦ ਤੋਂ ਜ਼ਿਆਦਾ ਹੋ ਰਿਹਾ ਜੋ ਹੋ ਰਿਹਾ ਨਾ ਇੱਥੇ।
ਬੀਬੀਆਂ, ਸਾਡੀਆਂ ਮਾਤਾਵਾਂ, ਸਾਡੇ ਭਰਾ, ਬਜ਼ੁਰਗ ਵੀ ਪੁੱਜੇ, ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਮੇਰੇ ਮਤਲਬ ਕਿ ਪਿੰਡ ਦੇ ਮੇਰੇ ਯਾਰ ਦੋਸਤ ਇੰਨਾ ਕੁ ਜ਼ਿਆਦਾ ਸਹਿਯੋਗ ਦੇ ਰਹੇ ਨੇ ਤੇ ਮਤਲਬ ਕਿ ਇੱਥੇ ਇੰਨੀਆਂ ਕੁ ਸਖਤ ਡਿਊਟੀਆਂ ਲਾਈਆਂ ਉਹਨੇ ਆਪਣਾ, ਮੈਨੂੰ ਮਤਲਬ ਕਿ ਪਤਾ ਹੀ ਨਹੀਂ ਚੱਲ ਰਿਹਾ ਵੀ ਪ੍ਰੋਗਰਾਮ ਮੇਰਾ ਕਿੱਦਾਂ ਹੋ ਰਿਹਾ।
ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਰੁਪਿੰਦਰ ਬਾਜਵਾ ਜੀ,
ਬਹੁਤ ਜ਼ਿਆਦਾ ਖੁਸ਼ੀ ਹੈ ਮੈਨੂੰ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਜਿਨ੍ਹਾਂ ਦੇ ਇੱਥੇ ਆਨੰਦ ਕਾਰਜ ਹੋਏ ਨੇ, ਆਪਣੇ ਨਿਕਾਹ ਹੋਏ ਨੇ, ਪ੍ਰਮਾਤਮਾ ਇਹਨਾਂ ਨੂੰ ਖੁਸ਼ੀਆਂ ਬਖਸ਼ੇ ਅੱਗੇ ਬਾਰੇ, ਹਨਾ।
ਡੀਐਸਪੀ ਦਿੜਬਾ, ਤੇ ਸਰਦਾਰ ਕਮਲਦੀਪ ਸਿੰਘ ਜੀ, ਐਸਐਚਓ ਸਾਹਿਬ ਦਿੜਬਾ, ਔਰ ਸਮੁੱਚੇ ਪ੍ਰਸ਼ਾਸਨ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ,
ਤੇ ਅਸੀਂ ਇਹਨਾਂ ਦੀ ਪੂਰੀ ਉਮਰ ਜਦ ਤੱਕ ਆਪਣੇ ਸਾਹ ਚੱਲਦੇ ਨੇ, ਆਪਾਂ ਪਰਿਵਾਰਾਂ ਨਾਲ ਖੜਾਂਗੇ।
ਜੋ ਕਿ ਬੜੇ ਵਧੀਆ ਤਰੀਕੇ ਦੇ ਨਾਲ
ਬਾਕੀ thank you.
ਤਾਂ ਉਮੀਦ ਤੋਂ ਵੱਧ ਕੇ ਇਕੱਠ ਵੀ ਹੋ ਰਿਹਾ ਪੂਰਾ, ਲੋਕ ਪਹੁੰਚ ਰਹੇ ਨੇ
ਇਸ ਅੱਜ ਦੇ ਸਮਾਰੋਹ ਨੂੰ ਸੰਭਾਲ ਰਹੇ ਹੈ।
ਇਕੱਠ
ਬਹੁਤ ਦੂਰੋਂ ਦੂਰੋਂ।
ਬਹੁਤ ਬਹੁਤ ਧੰਨਵਾਦ, ਕਿਉਂਕਿ
ਇਕੱਠ ਬਾਈ ਜੀ ਬਹੁਤ ਜ਼ਿਆਦਾ ਹੋ ਰਿਹਾ ਜੀ, ਤੁਸੀਂ ਦੇਖ ਹੀ ਰਹੇ ਹੋ ਜੀ ਆਪ ਹੀ।
ਉਮੀਦ ਤੋਂ ਜ਼ਿਆਦਾ ਹੀ ਇਕੱਠ ਹੈ।
ਪ੍ਰਸ਼ਾਸਨ ਦੇ ਸਿਰ ਤੇ ਹੀ ਜੋ ਵੀ ਜਿਹੜੇ ਕਾਰਜ ਹੁੰਦੇ ਆ
ਅਹ ਕੀ ਕਹਿਣਾ ਚਾਹੋਗੇ ਅੱਜ ਜਿਹੜਾ
ਮੈਂ ਤਾਂ ਇਹ ਕਹਿਣਾ ਵੀ ਉਮੀਦ ਤੋਂ ਜ਼ਿਆਦਾ ਇਕੱਠ ਹੈ ਕਿ ਜਿੱਦਾਂ ਇਹਨਾਂ ਨੇ ਕਿਹਾ ਕਿ ਸਾਰਿਆਂ ਦੇ ਸਹਿਯੋਗ ਨਾਲ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਤੇ ਪਰਿਵਾਰ ਜਿਹੜੇ ਵੀ ਨਿਕਾਹ ਵਾਸਤੇ ਜਾਂ ਆਪਣੇ ਸਿੱਖ ਫੈਮਿਲੀ ਦੇ ਆਏ ਹੈ, ਉਹਨਾਂ ਲਈ ਧੰਨਵਾਦ ਵੀ ਹੈ ਤੇ ਉਹਨਾਂ ਲਈ ਸਾਡੇ ਵੱਲੋਂ ਆਸ਼ੀਰਵਾਦ ਵੀ ਵੀ ਉਹ ਜੋੜੀਆਂ ਖੁਸ਼ ਰਹਿਣ।
ਤਾਂ ਉਹ ਇਹਨਾਂ ਦੇ ਸਿਰ ਤੇ ਹੀ ਨਿਬੜੇ ਜਾਂਦੇ ਆ। ਸੋ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਦਿਲੋਂ ਸਤਿਕਾਰ ਕਰਦੇ ਹਾਂ ਔਰ ਬਹੁਤ ਵੱਡਾ ਕਾਰਜ ਅੱਜ ਇਸ ਧਰਤੀ ਤੇ, ਕਿਉਂਕਿ ਸਾਡੇ ਤੇ ਗੁਰੂਆਂ ਦਾ ਵੀ ਇਹੀ ਫਰਮਾਨ ਹੈ ਕਿ ਸਭ ਤੋਂ ਵੱਡਾ ਭਗਤ, ਸਭ ਤੋਂ ਫਕੀਰ ਉਹੀ ਹੋਇਆ ਜਿਹੜਾ ਕਿਸੇ ਲੋੜਵੰਦ ਦੇ ਕੰਮ ਆ ਜਾਵੇ, ਜਿਹੜਾ ਕਿਸੇ ਭੁੱਖੇ ਦੇ ਮੂੰਹ ਦੇ ਵਿੱਚ ਰੋਟੀ ਪਾ ਲਵੇ।
ਤਾਂ ਆਨੰਦ ਕਾਰਜ ਵੀ ਹੋਏ ਨੇ, ਨਿਕਾਹ ਵੀ ਹੋਇਆ, ਜਿਹੜਾ ਜਿਹੜੀਆਂ ਰਸਮਾਂ ਹੁੰਦੀਆਂ ਤਾਂ ਉਹਦੇ ਤਹਿਤ ਜਿਹੜਾ ਵਿਆਹ ਦੀਆਂ ਸਾਰੀਆਂ ਕਰਾਂ ਕੀਤੀਆਂ ਪੂਰੀਆਂ ਹੋ ਗਈਆਂ।
ਤੇ ਇਸ ਤੋਂ ਵੱਡਾ ਪਰਉਪਕਾਰ ਜਿਹੜਾ ਆਪਾਂ ਕਹਿ ਲਈਏ ਤੇ ਇਸ ਤੋਂ ਵੱਡੀ ਸੇਵਾ ਜਿਹੜੀ ਕਹਿ ਲਈਏ ਆਪਾਂ,
ਹਾਂਜੀ ਹਾਂਜੀ, ਸਾਰੀਆਂ ਕਰ ਹੋ ਗਈਆਂ ਜੀ ਪੂਰੀਆਂ। ਹਾਂਜੀ।
ਸਰ, ਤੁਹਾਨੂੰ ਪ੍ਰਬੰਧ ਕਰਨ 'ਚ ਕੋਈ ਸਮੱਸਿਆ ਆਈ?
ਹੋਰ ਕੋਈ ਨਹੀਂ ਹੋ ਸਕਦੀ।
ਜਿਵੇਂ ਨਿਕਾਹ ਪੜਨ ਲਈ ਇੱਕ ਕਾਜ਼ੀ ਚਾਹੀਦਾ ਹੁੰਦਾ ਹੈ ਜਾਂ ਇੱਕ ਪੰਡਤ ਚਾਹੀਦਾ ਹੁੰਦਾ ਹੈ, ਚਲੋ
ਸੋ ਸਰਦਾਰ ਅਮਰੀਕ ਸਿੰਘ ਜੀ, ਇਹਨਾਂ ਦੀ ਸਮੁੱਚੀ ਟੀਮ, ਸਮੁੱਚੇ ਨਗਰ ਦਾ
ਬਾਈ
ਗੁਰਦੁਆਰੇ ਦਾ ਪ੍ਰਬੰਧ
ਦਿਲੋਂ ਧੰਨਵਾਦ,
ਜੀ
ਆਮ ਹੈਗਾ।
ਜਿਨ੍ਹਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ।
ਬਾਈ ਮੈਂ ਤੁਹਾਨੂੰ ਦੱਸਿਆ, ਮੈਨੂੰ ਪਤਾ ਹੀ ਨਹੀਂ, ਮੇਰੇ ਯਾਰ ਦੋਸਤ, ਮੇਰੇ ਪਿੰਡ ਦਾ ਸਾਰਾ ਨਗਰ, ਸਾਰੇ ਆਪਣੇ ਆਪ ਪ੍ਰਬੰਧ ਕਰੀ ਜਾਂਦੇ ਨੇ।
ਔਰ ਅਸੀਂ ਵਾਰ-ਵਾਰ ਇੱਕ ਬੇਨਤੀ ਹੋਰ ਵੀ ਕਰ ਰਹੇ ਹਾਂ ਕਿ ਜਿਨ੍ਹਾਂ ਦੀਆਂ ਗੱਡੀਆਂ ਨੇ, ਜੇ ਇੱਧਰਲੇ ਪਾਸੇ ਜਾਂ ਗੱਡੀ ਵਾਲੇ ਸਿਰ ਤੇ ਲੈ ਜਾਣ, ਤੇ ਦੂਸਰਾ ਆਪਣੀਆਂ ਗੱਡੀਆਂ ਦਾ ਖਿਆਲ ਵੀ ਜ਼ਰੂਰ ਰੱਖਣਾ, ਕਿਉਂਕਿ ਉਹ ਅਕਸਰ ਹੀ ਗੱਲ ਕਰਦੇ ਆ ਕਿ ਦੁਨੀਆ ਤੇਰੇ ਰੰਗ ਬੜੇ, ਮਿੱਥੇ ਸਾਧ ਬੜੇ, ਇੱਥੇ ਚੋਰ ਬੜੇ, ਕਈ ਪੈਸਾ ਪੈਸਾ ਕਰਦੇ ਨੇ, ਇੱਥੇ ਬੜੇ, ਬੜਾ ਪਿਆਰਾ ਪੈਸਾ ਵੰਡ ਸਾਰੇ ਵੰਡ ਫੁੱਟਣ ਵਾਲਾ ਚਾਹੀਦਾ ਹੈ।
ਤੇ ਬਾਈ ਮੈਨੂੰ ਤਾਂ ਇਹ ਵੀ ਨਹੀਂ ਪਤਾ, ਮੈਨੂੰ ਤਾਂ ਲੋਕ ਪੈਸੇ ਹੀ ਇੰਨੇ ਦੇਈ ਜਾਂਦੇ ਨੇ ਆ ਕੇ ਉਰੇ, ਸ਼ਗਨ ਇੰਨਾ ਦੇਈ ਜਾਂਦੇ, ਮੈਨੂੰ ਸਮਝ ਹੀ ਨਹੀਂ ਆਉਂਦੀ। ਕੋਈ ਇਕਵੰਜਾ ਹਜ਼ਾਰ, ਕੋਈ ਇੱਕੀ ਹਜ਼ਾਰ, ਸਮਝ ਹੀ ਨਹੀਂ ਆਉਂਦੀ ਬਾਈ ਨਾ। ਪਰ ਆਪਾਂ ਸਾਰਿਆਂ ਦਾ ਬਹੁਤ thank you, ਬਹੁਤ ਧੰਨਵਾਦ ਕਰਦਾ ਜਿਹੜੇ ਮੇਰੇ ਸੱਜਣ ਮਿੱਤਰ ਉਰੇ ਪਹੁੰਚੇ ਨੇ, ਜਿਹੜੇ ਰਸਤਿਆਂ 'ਚ ਆ ਰਹੇ ਨੇ ਤੇ ਜਿਹੜੇ ਜਿਨ੍ਹਾਂ ਦੇ ਆਪਣੇ ਉਰੇ ਵਿਆਹ ਨੇ, ਇਹਨਾਂ ਦਾ ਬਹੁਤ ਬਹੁਤ thank you. ਇਹ ਸਾਰੇ ਬਹੁਤ ਟਾਈਮ ਨਾਲ ਆਏ ਨੇ ਤੇ ਸਾਰੇ ਵਧੀਆ ਪ੍ਰੋਗਰਾਮ, ਹੁਣ ਇਹਨਾਂ ਨੂੰ ਇਹਨਾਂ ਦੀ ਸੇਵਾ ਕਰਾਂਗੇ ਬਸ ਹੁਣ ਜੀ।
ਜਿੰਨਾ ਮਰਜ਼ੀ ਲੁੱਟ ਲੈ ਦੁਨੀਆ ਨੂੰ, ਬਸ ਲੁੱਟਣ ਵਾਲਾ ਚਾਹੀਦਾ ਹੈ।
ਆਉਣ ਵਾਲੇ ਸਮੇਂ ਤੇ ਕਿਹੋ ਜਿਹੇ ਉਪਰਾਲੇ ਹੋਣਗੇ?
ਬਾਈ ਜੀ ਆਉਣ ਵਾਲੇ ਸਮੇਂ 'ਚ ਆਪਾਂ ਫੇਰ ਕਿਹਾ ਵੀ ਇਕਵੰਜਾ ਕੁੜੀਆਂ ਦੇ ਕਰਾਂਗੇ ਜੀ ਅਗਲੇ ਸਾਲ, ਪਰਮਾਤਮਾ ਨੇ ਕਿਰਪਾ ਰੱਖੀ ਤਾਂ ਉਸ ਤੋਂ ਵੀ ਵੱਧ ਵੀ ਹੋ ਸਕਦਾ ਜੀ।
ਦੁਨੀਆ ਕਿਤੇ ਲੁੱਟਣ ਤੋਂ ਇਸ ਕਰਕੇ ਜਿੱਥੇ ਚੰਗੇ ਇਨਸਾਨ ਇਸ ਦੁਨੀਆ ਤੇ ਪੈਦਾ ਹੁੰਦੇ ਆ, ਚੰਗੇ ਲੋਕ ਆਉਂਦੇ ਆ ਜਿਹੜੇ ਕਿ ਲੋੜਵੰਦਾਂ ਦੀ ਮਦਦ ਕਰਦੇ ਆ, ਤੇ ਉੱਥੇ ਤੁਹਾਨੂੰ ਪਤਾ ਵੀ ਦੂਜੇ ਵੀ ਮੇਲੇ ਦੇ ਵਿੱਚ ਸਾਰੇ ਹੁੰਦੇ ਆ।
ਨਹੀਂ, ਇਕਵੰਜਾ ਤਾਂ ਆਪਾਂ ਕਰਾਂ ਹੀ ਕਰਾਂਗੇ ਜੀ, ਸਾਰੇ ਨਗਰ ਦੇ ਸਹਿਯੋਗ ਨਾਲ। ਮੇਰੇ ਯਾਰ ਦੋਸਤ ਨੇ, ਦੇਖੋ ਮੇਰੇ ਭਰਾ ਨੇ, ਇਹ ਬੰਦਿਆਂ ਨੂੰ ਦੋ ਤਿੰਨ ਤਿੰਨ ਮਹੀਨੇ ਹੋ ਗਏ ਸੁੱਤੇ ਨਹੀਂ ਹੈਗੇ ਜੀ।
ਇਸ ਕਰਕੇ ਆਪਣੇ
ਮਤਲਬ ਕਿ ਅਸੀਂ ਡੇਲੀ ਮਤਲਬ ਕਿ ਦੋ ਢਾਈ ਘੰਟੇ ਮੈਂ ਸੌਂਦੇ ਹੋਵਾਂਗੇ, ਰਾਤ ਨੂੰ ਦੋ ਵਜੇ ਜਾਂਦੇ ਹਾਂ, ਚਾਰ ਪੰਜ ਵਜੇ ਆ ਜਾਂਦੇ ਜੀ।
ਬੱਚਿਆਂ ਦਾ ਵੀ ਖਾਸ ਕਰਕੇ ਭੈਣਾਂ ਨੂੰ ਬੇਨਤੀ ਹੈ ਕਿ ਇਸ ਤੋਂ ਪਹਿਲਾਂ ਇੱਕ ਸਾਡੇ ਕੋਲ ਅਨਾਉਂਸਮੈਂਟ ਜ਼ਰੂਰ ਹੋ ਗਈ ਸੀ ਕਿ ਕਿਸੇ ਦਾ ਗੁੰਮ ਹੋ ਗਿਆ, ਉਹ ਸਾਡੇ ਕੋਲੇ ਆ ਗਿਆ ਨੰਬਰ ਉਹਦਾ।
ਇਹਦਾ ਬਹੁਤ ਸਹਿਯੋਗ ਹੈ ਮੇਰੇ, ਮੈਨੂੰ ਪਤਾ ਹੀ ਨਹੀਂ, ਇਹ ਮੇਰੇ ਮਿੱਤਰ ਇਹੋ ਜਿਹੇ ਨੇ, ਮੈਨੂੰ ਆਈ ਨਹੀਂ ਪਤਾ ਲੱਗਦਾ ਪੈਸਾ ਕਿੱਥੋਂ ਆ ਰਿਹਾ, ਕਿੱਥੋਂ ਕਿਹਨੂੰ ਦੇ ਰਹੇ ਨੇ, ਸਮਝ ਨਹੀਂ ਆ ਰਹੀ ਜੀ ਮੈਨੂੰ।
ਅਹ ਬੱਬੀ ਜੀ, ਕੀ ਕਹਿਣਾ ਚਾਹੋਗੇ ਅੱਜ ਹਾਂਜੀ ਹਾਂਜੀ ਬਾਈ, ਸਾਨੂੰ ਬਹੁਤ ਟਾਈਮ ਦੀ ਵੇਟ ਸੀਗੀ ਇਸ ਮਹਾਨ ਦਿਨ ਦੀ ਵੀ ਇਹ ਦਿਨ ਕਦੋਂ ਆਵੇ।
ਖੈਰ ਜੇ ਨਹੀਂ ਮਿਲਿਆ ਤਾਂ ਲੱਭ ਪਰ ਬੱਚਿਆਂ ਦਾ ਕਹਿ ਜ਼ਰੂਰ ਰੱਖਣਾ, ਕਿਉਂਕਿ ਖੁਸ਼ੀ ਹੁੰਦੀ ਹੈ
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈਗੀ, ਬਹੁਤ ਜ਼ਿਆਦਾ ਸੀ ਸਾਰੀਆਂ ਸੰਗਤਾਂ ਦਾ ਤੇ ਜਿੰਨਿਆਂ ਨੂੰ ਜਿਵੇਂ ਦਾ ਟਾਈਮ ਟੇਬਲ ਦਿੱਤਾ ਸੀ, ਸਾਰੀਆਂ ਸੰਗਤਾਂ ਟਾਈਮ ਟੇਬਲ ਤੇ ਆਈਆਂ ਨੇ, ਸਾਰੇ ਪਰਿਵਾਰ ਟਾਈਮ ਟੇਬਲ ਤੇ ਨੇ। ਲਗਭਗ ਆਨੰਦ ਕਾਰਜ ਹੋ ਗਏ ਤੇ ਨਿਕਾਹ ਵੀ ਹੋ ਗਏ ਤੁਹਾਡੇ ਸਾਹਮਣੇ ਬਾਈ। ਬਹੁਤ ਵਧੀਆ ਲੋਕਾਂ ਦਾ ਰਿਸਪੌਂਸ ਵੀ, ਸੇਵਾ 'ਚ ਵੀ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ।
ਮਨਦੀਪ ਜੀ, ਅੱਜ ਵੱਡੀ ਖਨਾਲ ਦੇ ਵਿੱਚ ਵੱਡਾ ਜੱਗ ਹੋਣ ਜਾ ਰਿਹਾ, ਤਕਰੀਬਨ ਸੰਪੂਰਨ ਹੋ ਚੁੱਕਿਆ ਹੈ, ਇੱਕੀ ਕੁੜੀਆਂ ਦੇ ਵਿਆਹ ਰੱਖੇ ਗਏ ਸੀਗੇ, ਅਹ ਕਿਵੇਂ ਦੇ ਪ੍ਰਬੰਧ ਨੇ ਜਿਹੜੇ ਕੀਤੇ ਗਏ ਨੇ?
ਹਾਂਜੀ ਹਾਂਜੀ ਇਹਨਾਂ ਸ ਆਪਣੇ ਅਮਰੀਕ ਸਿੰਘ ਵੀਰ ਕੋਲੋਂ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਨੇ, ਮਤਲਬ ਸਾਰੇ ਹੀ ਨਗਰ ਦਾ ਸਹਿਯੋਗ ਲਿਆ। ਇਹਦੇ 'ਚ ਇੱਕ ਸਭ ਤੋਂ ਵਧੀਆ ਗੱਲ ਜਿਹੜੀ ਹੈ ਨਾ, ਉਹ ਵੀਰੇ ਵੱਲੋਂ ਉਹਦੇ ਮਹਾਜੱਗ ਦੇ ਵਿੱਚ ਕੋਈ ਪਾਰਟੀਬਾਜ਼ੀ ਨਾਲ ਕੋਈ ਲਾਗਾ ਨਹੀਂ ਰੱਖਿਆ ਉਹਨਾਂ ਨੇ। ਉਹਨਾਂ ਨੇ ਸਾਰਿਆਂ ਨੂੰ ਹੀ ਇਕਜੁੱਟ ਕਰਕੇ ਇਹ ਕੰਮ ਜਿਹੜਾ ਡਿਊਟੀਆਂ ਨਿਭਾਈਆਂ ਨੇ ਤੇ ਬਾਕੀ ਨਗਰ ਨੇ ਵੀ ਪੂਰਾ ਸਹਿਯੋਗ ਦਿੱਤਾ ਆ। ਤੇ ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਆ ਕਿ ਉਹਨਾਂ ਨੇ ਸਾਡਾ ਖਨਾਲ ਕਲਾਂ ਦਾ ਨਾਂ ਜਿਹੜਾ ਆ ਚਮਕਾ ਦਿੱਤਾ ਆ। ਸਭ ਤੋਂ ਵਧੀਆ ਗੱਲ ਜਿਹੜੀ ਇੱਥੇ ਦੇਖਣ ਨੂੰ ਮਿਲੀ ਆ, ਇੱਥੇ ਇੱਕੀ ਕੁੜੀਆਂ ਦੇ ਜੋ ਕੰਨਿਆ ਦਾਨ ਹੋਏ ਨੇ, ਉਹਦੇ ਵਿੱਚ ਆਨੰਦ ਕਾਰਜ ਦੀ ਰਸਮ ਵੀ ਹੋਈ ਆ ਤੇ ਉਹਦੇ ਵਿੱਚ ਆਪਣੇ ਮੁਸਲਮਾਨ ਭਰਾਵਾਂ ਦੇ ਨਿਕਾਹ ਵੀ ਹੋਏ ਨੇ ਤੇ ਹਿੰਦੂ ਭਰਾਵਾਂ ਦੇ ਜਿਹੜੇ ਫੇਰੇ ਵੀ ਹੋਏ ਨੇ। ਮਤਲਬ ਜਿਵੇਂ ਕਹਿੰਦੇ ਆਪਾਂ ਧਰਮ ਸਰਬ ਧਰਮ ਸਥਲ ਬਣ ਗਿਆ ਇੱਥੇ, ਸਭ ਤੋਂ ਸੋਹਣੀ ਚੀਜ਼ ਲੱਗੀ ਆ। ਤੇ ਇੱਥੇ ਇੱਕ ਗੱਲ ਮੈਂ ਹੋਰ ਕਹਿਣੀ ਸੀ, ਮਤਲਬ ਜਿਵੇਂ ਕਹਿ ਦਿੰਦੇ ਆ ਨਾ, ਜਦੋਂ ਪੇਰੈਂਟਸ ਜਦੋਂ ਕੁੜੀਆਂ ਜੰਮ ਪੈਂਦੀਆਂ ਨੇ, ਇੱਕ ਕਹਿ ਦਿੰਦੇ ਨੇ ਪੱਥਰ ਹੋ ਗਿਆ, ਮਤਲਬ ਉਦੋਂ ਤੋਂ ਹੀ ਦਾਜ ਦੀ ਜਿਹੜੀ ਸੋਚ ਪੈਦਾ ਹੋ ਜਾਂਦੀ ਆ। ਇੱਥੇ ਵੀਰ ਅਮਰੀਕ ਸਿੰਘ ਨੇ ਮਤਲਬ ਇੱਕ ਫਰਿਸ਼ਤਾ ਬਣ ਕੇ ਪਹੁੰਚੇ ਨੇ ਉਹਨਾਂ ਪਰਿਵਾਰਾਂ ਲਈ, ਇੱਕ ਰੱਬ ਦਾ ਰੂਪ ਬਣ ਕੇ ਖੜੇ ਨੇ, ਬਹੁਤ ਹੀ ਮਾਣ ਵਾਲੀ ਗੱਲ ਹੈ।
ਸਮਾਨ ਵੀ ਦੇਖਿਆ ਵੀ ਤਕਰੀਬਨ ਦਾਜ ਦਾ ਸਾਰਾ ਦਿੱਤਾ ਗਿਆ ਹੈ, ਖਾਣੇ ਦਾ ਵੀ ਬਹੁਤ ਸੋਹਣਾ ਪ੍ਰਬੰਧ ਹੈ, ਬੈਠਣ ਦਾ ਵੀ ਬਹੁਤ ਸੋਹਣਾ ਪ੍ਰਬੰਧ ਹੈ।
ਹਾਂਜੀ, ਜਿੱਥੇ ਸਮਾਨ ਦੀ ਗੱਲ ਕਰਦੇ ਹੋ, ਪੇਟੀ, ਅਲਮਾਰੀ, ਫਰਿੱਜ, ਕੂਲਰ, ਮਤਲਬ ਜੋ ਵੀ ਲੋੜੀਂਦੀਆਂ ਚੀਜ਼ਾਂ ਹੁੰਦੀਆਂ ਨੇ ਸਾਰੀਆਂ ਹੀ ਦਿੱਤੀਆਂ ਗਈਆਂ ਨੇ। ਤੇ ਇੱਥੇ ਹੋਰ ਵੀ ਇੱਕ ਬਹੁਤ ਸੋਹਣੀ ਗੱਲ ਸੀ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੂੰਗੀ। ਮਤਲਬ ਜਦੋਂ ਨਾ ਇਹ ਸਮਾਨ ਪਾ ਰਹੀਆਂ ਸੀਗੀਆਂ ਪਿੰਡ ਦੀਆਂ ਬੀਬੀਆਂ, ਮਤਲਬ ਸਾਰੇ ਹੀ ਰਸਮ ਰਿਵਾਜ ਜਿੱਦਾਂ ਖੰਭਣੀਆਂ ਬੰਨਣਾ ਤੇ ਉਹਦੇ ਪੇਟੀ ਦੇ ਵਿੱਚ ਜੋ ਸਮਾਨ ਪਾ ਕੇ ਰੱਖਿਆ ਜਾਂਦਾ, ਸਾਰੇ ਹੀ ਰੀਤੀ ਰਿਵਾਜ ਜਿਵੇਂ ਨਾ ਇੱਕ ਅਸੀਂ ਆਪਣੀ ਧੀ ਦਾ ਕਰਦੇ ਹਾਂ ਉੱਦਾਂ ਕੀਤੇ ਗਏ ਨੇ।
ਇਹ ਜਿਹੜੀਆਂ ਕੁੜੀਆਂ ਦੇ ਨਿਕਾਹ ਜਾਂ ਮੁੰਡਿਆਂ ਦੇ ਹੋਏ ਨੇ, ਕੁੜੀਆਂ ਇੱਕੋ ਪਿੰਡ ਦੀਆਂ ਨੇ ਜਾਂ ਅਲੱਗ-ਅਲੱਗ ਜਗ੍ਹਾ ਤੋਂ ਆਈਆਂ ਨੇ?
ਨਹੀਂ ਨਹੀਂ, ਇਹ ਸਾਰੇ ਤਕਰੀਬਨ ਤਿੰਨ ਕੁ ਬੇਟੀਆਂ ਜਿਹੜੀਆਂ ਨੇ ਸਾਡੇ ਨਗਰ ਖਨਾਲ ਕਲਾਂ ਦੀਆਂ ਨੇ ਤੇ ਬਾਕੀ ਸਾਰੀਆਂ ਬੱਚੀਆਂ ਜਿਹੜੀਆਂ ਨੇ ਵੱਖ-ਵੱਖ ਪਿੰਡਾਂ ਤੋਂ ਨੇ। ਤੇ ਇੱਕ ਬਹੁਤ ਸੋਹਣਾ ਮੈਸੇਜ ਵੀ ਆ ਸਾਡੇ ਯੂਥ ਬੱਚਿਆਂ ਨੂੰ, ਹਨਾ, ਕਿ ਚੰਗੇ ਕੰਮ ਕਰਕੇ ਵੀ ਅਸੀਂ ਆਪਣਾ ਨਾਂ ਚਮਕਾ ਸਕਦੇ ਹਾਂ। ਇਹ ਵੀਰ ਅਮਰੀਕ ਸਿੰਘ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੋ ਉਹਨਾਂ ਨੇ ਸਾਡੇ ਬੱਚਿਆਂ ਨੂੰ ਵੀ ਬਹੁਤ ਸੋਹਣੀ ਸੇਧ ਦਿੱਤੀ ਹੈ।